ਦੇਖਣ ਵਾਲੇ ਆਲੇ ਦਾਲੇ ਦੇ ਕੀ ਕਹਿਣਗੇ ਵੀ ਅੱਗੇ ਪਿੱਛੇ ਤਾਂ ਕਦੇ ਆ ਕੇ ਨਹੀਂ ਖੜੇ, ਆ ਹੁਣ ਬਰਤਨ ਦੇ ਮਾਰੇ ਦੋ ਡੱਬੇ ਚੱਕ ਲਿਆਏ। ਨਾਲੇ ਜਦੋਂ ਹੁਣ ਤੱਕਰ ਨਹੀਂ ਗਏ, ਹੁਣ ਜਾ ਕੇ ਕਿਉਂ ਪੰਗੇ ਪਾਉਂਦੇ ਹੋ ਦੁਬਾਰੇ? ਫਿਰ ਜਿੰਨਾ ਤੁਸੀਂ ਜਾਓਗੇ ਫਿਰ ਉਹ ਵੀ ਵੱਧ ਤੋਂ ਵੱਧ ਆਊਗੀ। ਨਾਲੇ ਤੈਨੂੰ ਪਤਾ ਉਹਦਾ, ਆ ਕੇ ਉਹ ਚੱਜ ਦੀ ਗੱਲ ਤਾਂ ਕਰਦੀ ਨਹੀਂ, ਪੁੱਠੀਆਂ ਸਿੱਧੀਆਂ ਹੀ ਕਰਦੀ ਐ। ਨਾਲੇ ਤੂੰ ਐਵੇਂ ਇਹਦੇ ਨਾਲ ਵਿਚਾਰੀ ਨਾਲ ਉਹਦਾ ਜੱਫਾ ਲਵਾਏਂਗੀ।
ਲੈ ਮੰਮੀ, ਉਹ ਭਲਾ ਕਿਉਂ ਆ ਕੇ ਮਾਮੀ ਨਾਲ ਜੱਫਾ ਲਾਊਗੀ? ਤੁਸੀਂ ਨਹੀਂ ਜਾਣਦੇ, ਉਹਨੂੰ ਪਤਾ ਸਾਡੇ ਨਾਲ ਕਿੰਨਾ ਪਿਆਰ ਹੈ, ਉਹ ਤਾਂ ਹੀ ਇੱਥੇ ਆਉਂਦੀ ਹੈ।
ਭੈਣ ਜੀ, ਜਿੰਨਾ ਮੈਂ ਉਹਨੂੰ ਜਾਣਦੀ ਆ, ਲਵੀ ਥੋੜਾ ਉਹਨੂੰ ਜਾਣਦੀ ਏ ਜਿਹੜੀ ਉਹਦਾ ਇੰਨਾ ਪੱਖ ਪੂਰਦੀ ਏ। ਸਮਾਂ ਮੈਂ ਇਹਨੂੰ ਪਿਆਰ ਨਾਲ ਸਮਝਾਇਆ ਹੈ ਵੀ ਆਪਾਂ ਉੱਥੇ ਜਾ ਕੇ ਕੀ ਕਰਨਾ ਹੈ। ਇਹਨੇ ਮੇਰੀ ਗੱਲਾਂ ਦਾ ਗੁੱਸਾ ਕਰ ਲਿਆ, ਕੱਲ ਦੀ ਮੇਰੇ ਨਾਲ ਮੂੰਹ ਮੋਟਾ ਕਰਕੇ ਫਿਰੀ ਜਾਂਦੀ ਏ।
ਨਾ ਇਹ ਚ ਗੁੱਸਾ ਕਰਨ ਵਾਲੀ ਕਿਹੜੀ ਗੱਲ ਐ? ਜਿੱਥੋਂ ਤੈਨੂੰ ਤੇਰੀ ਮਾਮੀ ਰੋਕੂਗੀ ਉੱਥੋਂ ਤੈਨੂੰ ਰੁਕਣਾ ਪਊਗਾ, ਜਿੱਥੇ ਕਹੂਗੀ ਜਾਓ ਉੱਥੇ ਜਾਣਾ ਪਊ। ਦੇਖੇ ਘਰ 'ਚ ਵੱਡੀ ਐ, ਜਿਹੜੀ ਗੱਲ ਵੀ ਇਹ ਕਹੂਗੀ ਤੈਨੂੰ ਮੰਨਣੀ ਪਊ।